ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣਾ YouTube channel ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਮਸ਼ਹੂਰ ਪੰਜਾਬੀ ਗਾਇਕ Rajvir Jawanda ਦਾ ਬੁੱਤ ਲਾਉਣ ਪਹੁੰਚਿਆ ਇੱਕ ਨੌਜਵਾਨ। ਜਦੋਂ ਬੁੱਤ ਲਾਉਣ ਲਈ ਉਹ ਸੰਸਕਾਰ ਵਾਲੀ ਜਗ੍ਹਾ ਤੇ ਪਹੁੰਚਿਆ, ਤਦ Rajvir Jawanda ਦੀ ਮਾਤਾ ਨੇ ਉਸ ਨੌਜਵਾਨ ਨੂੰ ਜੋ ਕੁਝ ਕਿਹਾ, ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਜਿੱਦਾਂ ਤੁਹਾਨੂੰ ਪਤਾ ਹੈ ਕਿ ਮਸ਼ਹੂਰ ਪੰਜਾਬੀ ਗਾਇਕ Rajvir Jawanda ਬੀਤੇ ਕੁਝ ਦਿਨਾਂ ਤੋਂ ਸਾਨੂੰ ਸਦੀਵੀਂ ਵਿਛੋੜਾ ਦੇ ਗਏ ਹਨ। ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਪੋਨਾ ਵਿੱਚ ਇੱਕ ਗਰਾਊਂਡ ਵਿੱਚ ਕੀਤਾ ਗਿਆ, ਪਰ ਉਸ ਦੇ ਸੰਸਕਾਰ ਵਾਲੀ ਜਗ੍ਹਾ ਹੁਣ ਲੋਕਾਂ ਦਾ ਆਉਣ ਜਾਣ ਜ਼ਿਆਦਾ ਵੱਧ ਗਿਆ ਹੈ। ਜਿਹੜੇ ਕਿ ਰਾਜਵੀਰ ਨੂੰ ਚਾਹੁਣ ਵਾਲੇ ਨੇ, ਬਹੁਤ ਜ਼ਿਆਦਾ ਆ ਰਹੇ ਨੇ, ਕਿਉਂਕਿ ਲੁਧਿਆਣੇ ਜਾਂਦੇ ਜਾਂ ਹਿਮਾਚਲ ਜਾਂਦੇ ਰਾਜਵੀਰ ਦਾ ਪਿੰਡ ਵਿਚਾਲੇ ਆਉਂਦਾ ਹੈ, ਤਾਂ ਲੋਕ ਆਉਂਦੇ ਜਾਂਦੇ ਪਿੰਡ ਵਿੱਚ ਆ ਜਾਂਦੇ ਹਨ, ਮੱਥਾ ਟੇਕਣ ਲੱਗ ਜਾਂਦਾ ਹੈ, ਕੋਈ ਰੋਣ ਲੱਗ ਜਾਂਦਾ ਹੈ। ਹੁਣ ਆਪਾਂ ਪਿੱਛੇ ਝਾਤੀ ਮਾਰੀਏ, ਸਿੱਧੂ ਮੂਸੇਵਾਲੇ ਜੋ ਕਿ ਉਸ ਦਾ ਬੁੱਤ ਬਣਾਇਆ ਹੋਇਆ ਹੈ, ਇਹ ਲੋਕ ਜਾਂਦੇ ਨੇ, ਪਾਰਕ ਵੀ ਬਣਿਆ ਹੋਇਆ ਹੈ। ਹੁਣ ਜਵੰਦਾ ਦਾ ਬੁੱਤ ਲਾਉਣ ਆਇਆ ਇੱਕ ਨੌਜਵਾਨ ਬਾਅਦ ਰਾਜਵੀਰ ਦੀ ਮਾਤਾ ਉਸ ਨੌਜਵਾਨ ਦੇ ਸਾਹਮਣੇ ਹੋ ਗਈ। ਮਾਤਾ ਨੇ ਕੁਝ ਅਜਿਹੀਆਂ ਗੱਲਾਂ ਕਹਿ ਦਿੱਤੀਆਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ ਨੂੰ ਕੱਲੀ ਕੱਲੀ ਗੱਲ ਤੱਕ ਜਾਣੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੇਰ ਨਾ ਕਰਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਉੱਪਰ। ਜੀ ਹਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਸੀ ਤਾਂ ਪੰਦਰਾਂ ਵੀਹ ਦਿਨਾਂ ਬਾਅਦ ਹੀ ਉਹਨਾਂ ਦਾ ਬੁੱਤ ਲੱਗ ਗਿਆ ਸੀ। ਲਾਣ ਕਰਕੇ ਉੱਥੇ ਲੋਕ ਆਉਣ ਜਾਣ ਲੱਗ ਗਏ ਸੀ, ਬਹੁਤ ਜ਼ਿਆਦਾ ਭੀੜ ਹੋਣ ਲੱਗੀ ਸੀ। ਵੀ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਨੇ, ਉਹ ਬੁੱਤ ਨੂੰ ਦੇਖ ਕੇ ਆਪਣੀ ਫੀਲਿੰਗਾਂ ਜ਼ਾਹਿਰ ਕਰਦੇ ਅਤੇ ਉੱਥੇ ਬਹਿ ਕੇ ਸਿੱਧੂ ਨਾਲ ਗੱਲਾਂ ਕਰਦੇ। ਉਸ ਜਗ੍ਹਾ ਦੇ ਉੱਪਰ ਇੱਕ ਪਾਰਕ ਬਣ ਗਿਆ ਤਾਂ ਕਿ ਆਉਣ ਜਾਣ ਵਾਲੇ ਬਹਿ ਕੇ ਮੂਸੇਵਾਲੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰ ਸਕਣ। ਹਾਲਾਂਕਿ ਇਹ ਪਾਰਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਹੀ ਬਣਵਾਇਆ ਗਿਆ ਹੈ। ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਕੋਈ ਵਿਅਕਤੀ ਇਸ ਸੰਸਾਰ ਤੋਂ ਚਲਾ ਜਾਂਦਾ ਤਾਂ ਉਹਦੀ ਫੋਟੋ ਵੀ ਨਹੀਂ ਜਾਂ ਬੁੱਤ ਲੱਗਣਾ ਨਹੀਂ ਚਾਹੀਦਾ। ਆਪਣੇ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਹੁਣ Rajvir Jawanda ਦਾ ਬੁੱਤ ਲੱਗਣਾ ਚਾਹੀਦਾ ਹੈ ਜਾਂ ਨਹੀਂ ਲੱਗਣਾ ਚਾਹੀਦਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।